ਤੇ ਮੈਨੂੰ ਨਹੀਂ ਸਰ ਲੱਗਦਾ, ਜਿੰਦਰੇ ਵਾਲੀ ਜਿਹੜੀ ਗੱਲ ਆ, ਹੈ ਸਹੀ ਆ, ਮੈਂ ਝੂਠ ਨਹੀਂ ਬੋਲਦਾ।
ਅੱਛਾ, ਜੰਦਰਾ ਲੱਗਾ ਹੁੰਦਾ?
Yes, yes.
ਅੱਛਾ, ਜੰਦਰਾ ਜਿਹੜਾ ਵਾ ਉਹ ਤੁਸੀਂ ਵੇਖਿਆ?
ਸਰ, ਲੱਗਦਾ ਜਿੰਦਰਾ, ਉਹ ਚੌਂਕੀਦਾਰ ਨੂੰ ਪੁੱਛ ਲਓ, ਮਾਰਦਾ, ਸਫਾਈ ਕਰਦਾ।
ਕੌਣ ਹੈ ਚੌਕੀਦਾਰ?
ਆ ਜੀ, ਆ ਚੌਕੀਦਾਰ ਦਫ਼ਤਰ ਬੰਦ ਕਰਦਾ।
ਭਾਜੀ ਆਓ ਇੱਧਰ, ਇੱਧਰ ਆਓ।
ਬਿਆਨ ਲਓ ਇਹਦਾ।
ਅੱਛਾ, ਨਹੀਂ, ਜੰਦਰਾ ਤੁਸੀਂ ਲੱਗਾ ਵੇਖਿਆ?
ਤੁਹਾਨੂੰ ਦੱਸ ਦੇਗਾ, ਸ਼ੀਸ਼ਾ ਕਲੀਅਰ ਕਰਾ।
ਆਓ ਜੀ ਭਾਜੀ। BDO ਸਾਹਿਬ ਜਦੋਂ ਇੱਥੋਂ ਚਲੇ ਜਾਂਦੇ ਆ ਜਾਂ ਕਿਸੇ ਮੀਟਿੰਗ 'ਚ ਜਾਂਦੇ ਆ, ਤਾਂ ਕੀ BDO ਸਾਹਿਬ ਤਾਲਾ ਲਗਾ ਕੇ ਜਾਂਦੇ ਆ ਬਾਹਰ?
ਨਹੀਂ ਸਰ, ਤਾਲਾ ਲਗਾਉਣਾ ਹੁੰਦਾ 5 ਵਜੇ ਤੋਂ ਬਾਅਦ ਸਰ। ਹਾਂ। ਜਦੋਂ ਦਫ਼ਤਰ ਛੁੱਟੀ ਹੋ ਜਾਂਦੀ, ਉਸ ਤੋਂ ਬਾਅਦ। ਸਵੇਰੇ 9 ਵਜੇ ਸਾਰੇ ਹੀ ਦਰਵਾਜ਼ੇ ਪੇ ਖੋਲ੍ਹ ਦਿੰਦੇ ਆ।
ਅੱਛਾ। ਸਰ। ਤੇ BDO ਸਾਹਿਬ ਦਾ ਦਿਨ ਵੇਲੇ ਤਾਲਾ ਲੱਗਾ ਹੁੰਦਾ 10-11 ਵਜੇ ਨਾ?
ਨਹੀਂ ਸਰ।
ਕਿਉਂ ਭਾਜੀ, ਤੁਸੀਂ ਕੀ ਕਹਿ ਰਹੇ ਹੋ?
ਸਰ, ਤੁਸੀਂ ਮੌਕਾ ਵੇਖ ਸਕਦੇ ਕਿਸੇ ਤਰ੍ਹਾਂ ਕੇ। ਹੁਣ ਤਾਂ ਅੱਜ ਖੁੱਲ੍ਹਾ ਵਾ, ਮੈਂ ਤੇ ਅੱਜ ਆਇਆ, ਮੈਂ ਆਲਰੇਡੀ ਛੁੱਟੀ ਤੇ ਆ, ਮੈਨੂੰ ਡਾਕ ਵੱਲੋਂ ਕਿਹਾ, ਠੀਕ ਹੈ ਜੀ, ਮੈਂ ਆਲਰੇਡੀ 2 ਦਿਨ ਛੁੱਟੀ ਦਿੱਤੀ ਦੀ ਆ, ਮੈਂ ਡਾਕ ਵੱਲੋਂ ਕਿਹਾ, ਡਾਕ ਮੈਂ ਲੈਣ ਆਇਆ ਵਾਂ ਤੇ ਮੈਨੂੰ ਅਜੇ ਤੱਕ ਨਾ ਕੋਈ ਕਲਰਕ ਲੱਭਣ ਡਿਆ, ਨਾ ਕੋਈ ਗੱਲ ਆ। ਮੈਂ ਖਲੋਤਾ, ਖੱਜਲ ਖਰਾਬ ਹੀ ਹੋਣਾ ਦਫ਼ਤਰ ਮੁਲਾਈ, ਮੈਂ ਖੱਜਲ ਖਰਾਬ ਹੋਣਾ, ਬਾਕੀਆਂ ਨੇ ਤੇ ਹੋਣਾ ਹੀ ਆ।
ਇਹ ਕਿਤੇ ਨਾ ਕਿਤੇ ਸੱਚਾਈ ਜਿਹੜੀ ਆ ਉਹ ਸਾਹਮਣੇ ਆ ਰਹੀ ਆ। ਬਿਲਕੁਲ ਜੀ, ਤਾਂ ਲੇਕਿਨ ਇਹਨਾਂ ਦਾ ਵੀ ਕਹਿਣਾ, ਜੇ ਕੱਲ੍ਹ ਤੋਂ ਲੈ ਕੇ ਅਸੀਂ ਕੋਈ ਇਹੋ ਜਿਹਾ ਟਾਈਮ, BDO ਸਾਹਿਬ ਕਿੰਨੇ ਵਜੇ ਆਉਂਦੇ ਆ?
ਸਰ, BDO ਸਾਹਿਬ ਸਵੇਰੇ ਆ ਜਾਂਦੇ ਕੋਈ 9:30, 10 ਵਜੇ ਤੱਕ ਆ ਜਾਂਦੇ ਜੀ।
9:30 ਤੇ 10?
ਮੀਟਿੰਗ ਜੇ ਹੋਏ ਨਾ ਸਰ, ADC ਦਫ਼ਤਰ ਮੀਟਿੰਗ ਹੋਏ ਜਾਂ DC ਦਫ਼ਤਰ ਹੋਏ, ਫਿਰ ਲੇਟ ਹੋ ਜਾਂਦਾ ਥੋੜ੍ਹੀ ਜਿਹੀ। ਉੱਦਾਂ ਕੱਲ੍ਹ ਵੀ ਟਾਈਮ ਇੱਥੇ ਹਾਜ਼ਰੀ, ਪਰਸੋਂ ਵੀ ਹਾਜ਼ਰੀ, ਠੀਕ ਹੈ ਜੀ। ਤੇ ਬਾਕੀ ਸਰ 9:30 ਵਜੇ ਤੱਕ ਆ ਜਾਂਦੇ ਇੱਥੇ BDO ਸਾਹਿਬ।
9:30 ਵਜੇ ਤੱਕ ਇੱਥੇ ਪਹੁੰਚ ਜਾਂਦੇ ਆ ਤੇ 5 ਵਜੇ ਤੱਕ ਫਿਰ ਇੱਥੇ ਬਹਿੰਦੇ ਆ ਬਿਨਾਂ ਮੀਟਿੰਗ ਤੋਂ?
ਹਾਂਜੀ, ਹਾਂਜੀ ਸਰ, 5 ਵਜੇ ਤੱਕ, 5:15 ਵਜੇ ਤੱਕ ਸਰ ਕੰਮ ਕਰਕੇ ਜਾਂਦੇ ਸਰ, ਕੋਈ ਵੀ ਹੋਏ।
ਜੀ। ਅੱਜ BDO ਦਫ਼ਤਰ ਵਿੱਚ ਪਹੁੰਚੇ ਆ ਔਰ ਦੱਸ ਦਈਏ ਕਿ BDO ਸਾਹਿਬ ਇੱਥੇ ਪਹੁੰਚਦੇ ਆ ਜਾਂ ਨਹੀਂ ਪਹੁੰਚਦੇ। ਸਮਾਂ ਦੱਸ ਦਈਏ ਤੁਹਾਨੂੰ ਕਿ 1:30 ਵਜੇ ਦੇ ਕਰੀਬ ਹੋ ਚੱਲਿਆ, ਸਮਾਂ 1:30 ਵਜੇ ਦੇ ਕਰੀਬ ਹੋ ਚੱਲਿਆ ਔਰ BDO ਸਾਹਿਬ ਆਪਣੀ ਚੇਅਰ ਤੇ ਹੈਗੇ ਜਾਂ ਨਹੀਂ ਹੈਗੇ, ਉਹਨਾਂ ਬਾਰੇ ਗੱਲਬਾਤ ਕਰਦੇ ਆ। ਔਰ ਇੱਥੇ ਅਸੀਂ ਇਹ ਵੀ ਜਾਣਾਂਗੇ ਕਿ BDO ਸਾਹਿਬ ਦਾ ਸਮਾਂ ਕੀ ਆ ਆਉਣ ਦਾ, ਕਿੰਨੇ ਦਿਨਾਂ ਤੋਂ ਆਉਂਦੇ ਆ, ਕਿੰਨੇ ਦਿਨਾਂ ਬਾਅਦ ਇੱਥੇ ਪਹੁੰਚਦੇ ਆ, ਕਿੰਨੇ ਟਾਈਮ ਬਾਅਦ ਆਉਂਦੇ ਆ। ਔਰ ਇਹ ਚੇਅਰ ਤੁਸੀਂ ਵੇਖ ਸਕਦੇ ਹੋ ਕਿ BDO ਸਾਹਿਬ ਦੀ ਚੇਅਰ ਹੈ ਔਰ ਬਿਲਕੁਲ ਇਸ ਵੇਲੇ ਟੇਢੀ ਪਈ ਆ, ਸਿੱਧੀ ਵੀ ਨਹੀਂ ਪਈ, ਟੇਢੀ ਪਈ ਆ। ਜਿਵੇਂ ਉੱਠ ਕੇ ਗਏ ਆ, ਆਪਣੀ ਚੇਅਰ ਸਿੱਧੀ ਕਰਕੇ ਨਹੀਂ ਗਏ। ਔਰ ਆਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਹਾਂਜੀ, ਹਾਂਜੀ, ਇੱਧਰ ਕਰੋ, ਕੀ ਕਹਿਣਾ?
ਮੈਂ ਸੰਮਤੀ ਕਲਰਕ ਹਾਂ ਜੀ ਇੱਥੇ, ਤੇ ਉਹ ਮੈਡਮ ਗਏ ਦੇ ਆ DDPO ਸਾਹਿਬ ਦੀ ਮੀਟਿੰਗ ਤੇ।
DDPO ਸਾਹਿਬ ਦੀ ਮੀਟਿੰਗ ਤੇ ਗਏ ਆ? ਮੈਸੇਜ ਦੱਸਿਓ।
ਹਾਂਜੀ।
ਦਿਓ ਮੈਸੇਜ, ਦਿਖਾਓ।
ਮੈਸੇਜ ਤੇ ਅਫਸਰਾਂ ਨੂੰ ਆਉਂਦਾ।
ਅਫਸਰਾਂ ਨੂੰ ਆਉਂਦਾ?
ਹਾਂਜੀ, ਹਾਂਜੀ।
ਤੁਹਾਡੇ ਧਿਆਨ 'ਚ ਕਿੱਦਾਂ ਆ ਗਿਆ?
ਨਹੀਂ, ਸਾਨੂੰ ਸਵੇਰੇ ਮੈਡਮ 8:30 ਵਜੇ ਫੋਨ ਕਰਕੇ ਦੱਸ ਦਿੰਦੇ ਕਿ ਅੱਜ ਮੇਰੀ ਮੀਟਿੰਗ ਆ, ਤੁਸੀਂ ਦਫ਼ਤਰ ਹਾਜ਼ਰ ਰਹੋ।
ਕਿੰਨੇ ਤੋਂ ਕਿੰਨੇ ਟਾਈਮ? ਜੇ ਅਸੀਂ ਪਹਿਲੀਆਂ ਤਸਵੀਰਾਂ ਦੱਸ ਦਈਏ, ਕਿੰਨੇ ਦਿਨਾਂ ਤੋਂ ਇਹੋ ਕੁਝ ਚੱਲ ਰਿਹਾ, ਸਾਨੂੰ ਕਾਲਾਂ ਆਉਂਦੀਆਂ, ਅਸੀਂ ਰਿਕਾਰਡਿੰਗਾਂ ਵੀ ਦੱਸ ਦਈਏ।
ਮੀਟਿੰਗਾਂ ਨੇ, ਥੋੜ੍ਹੇ ਆਡਿਟ ਪੈਰੇ ਕਰਕੇ ਆ ਨੇ, ਥੋੜ੍ਹੀ ਰਿਪੋਰਟਾਂ ਨੇ ਛੱਪੜਾਂ ਦੀਆਂ ਜਿੱਦਾਂ ਹੋ ਗਈਆਂ, ਹੋਰ ਵੀ ਪੰਚਾਇਤਾਂ ਨਾਲ ਰਿਲੇਟਡ ਜਿਹੜੀਆਂ ਨੇ।
ਨਹੀਂ, ਸਮਾਂ ਜਿਹੜਾ ਲੋਕਾਂ ਨੂੰ ਇੱਥੇ ਦਿੱਤਾ ਵਾ, ਉਹਦਾ ਸਮੇਂ ਦਾ
ਨਹੀਂ, ਨਹੀਂ, ਉਹ ਆ ਰਹੇ ਨੇ, ਆ ਰਹੇ ਨੇ ਅਫਸਰ, ਮੀਟਿੰਗ ਤੋਂ ਬਾਅਦ ਇੱਥੇ ਹੀ ਆ ਰਹੇ ਨੇ।
ਅੱਛਾ, ਮੀਟਿੰਗ ਤੋਂ ਬਾਅਦ ਇੱਥੇ ਆ ਰਹੇ ਆ। ਪਰ ਪਹਿਲਾਂ ਕਈ ਵਾਰ ਤੁਸੀਂ ਵੇਖਿਆ ਕਿ ਲਗਭਗ ਤਾਲਾ ਵੀ ਆਪ ਲੱਗਦਾ, BDO ਸਾਹਿਬ ਤਾਲਾ ਵੀ ਰੂਮ ਨੂੰ ਲਗਾਉਂਦੇ ਆ, ਕਦੀ ਧਿਆਨ 'ਚ ਤੁਹਾਡੇ?
ਨਹੀਂ, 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 ਇਹ ਧਿਆਨ 'ਚ ਨਹੀਂ ਉਹ।
ਅਸੀਂ ਫੋਟੋਆਂ ਦੇ ਦਈਏ?
ਨਹੀਂ, ਨਹੀਂ, ਉਹ ਤਾਲਾ ਤਾਂ ਕਰਕੇ ਲਾਣਾ ਵੀ ਇੱਥੇ ਚੌਂਕੀਦਾਰ ਹੈ ਨਹੀਂ ਕੋਈ ਵੀ।
ਕਿਉਂ ਨਹੀਂ ਹੈਗਾ ਚੌਂਕੀਦਾਰ?
ਚੌਂਕੀਦਾਰ ਨੂੰ ਸਰਕਾਰ ਨੂੰ ਤੇ ਲਿਖ ਕੇ ਭੇਜਦਾ, DC ਨੂੰ ਵੀ ਲਿਖ ਕੇ ਭੇਜਦਾ, SDM ਸਾਹਿਬ ਨੂੰ ਵੀ ਲਿਖ ਕੇ ਭੇਜਦਾ ਕਿ ਸਾਨੂੰ ਚੌਂਕੀਦਾਰ ਦੀ ਇੱਕ ਕੋਈ ਸੰਮਤੀ ਲੈਵਲ ਤੇ ਰੱਖਣ ਦੀ ਕੋਈ।
ਤੇ BDO ਸਾਹਿਬ ਦੇ ਆਉਣ ਦਾ ਟਾਈਮ ਕੀ ਹੈ ਵੈਸੇ? ਐਵਰੀ ਡੇ ਕਿੰਨੇ ਟਾਈਮ ਆਉਂਦੇ ਆ?
ਟਾਈਮ ਹੀ 9 ਤੋਂ 5 ਇੱਥੇ ਰਹਿੰਦੇ।
ਆ ਜਾਂਦੇ ਆ 9 ਵਜੇ?
ਹਾਂਜੀ, 9 ਵਜੇ।
ਜੇ ਅਸੀਂ 10 ਤੋਂ 11 ਦੀਆਂ, 12 ਦੀਆਂ ਤੁਹਾਨੂੰ ਵੀਡੀਓ ਦਿਖਾ ਦਈਏ, ਫੋਟੋਆਂ ਦਿਖਾ ਦਈਏ?
ਪਰ ਸਰ, ਉਹਦੇ ਕਰਕੇ ਹੁੰਦਾ ਨਾ, ਜੋ ਮੀਟਿੰਗਾਂ ਕਰਕੇ, ਜ਼ਿਲ੍ਹਾ ਲੈਵਲ ਦੀ ਮੀਟਿੰਗ ਕਰਕੇ।
ਜ਼ਿਲ੍ਹਾ ਲੈਵਲ ਦੀ ਮੀਟਿੰਗ ਕਰਕੇ?
ਬਿਲਕੁਲ ਜੀ, ਬਿਲਕੁਲ।
ਤੇ ਐਵਰੀਡੇ ਮੀਟਿੰਗਾਂ ਹੁੰਦੀ ਆ, ਉਹਦੀ ਨੋਟੀਫਿਕੇਸ਼ਨ ਹੁੰਦੀ ਆ ਨਾ ਪਹਿਲੇ?
ਬਿਲਕੁਲ ਹੁੰਦੀ, ਉਹ ਅਫਸਰਾਂ ਨੂੰ ਮੈਸੇਜ ਆਉਂਦੇ ਆ, WhatsApp ਤੇ ਗਰੁੱਪ 'ਚ ਪੈ ਜਾਂਦੇ ਆ।
ਇਹ ਸਾਨੂੰ ਮਿਲ ਜਾਣਗੇ ਵੇਖਣ ਵਾਸਤੇ?
ਬਿਲਕੁਲ ਮਿਲ ਜਾਣਗੇ ਜੀ ਅਫਸਰਾਂ ਕੋਲ ਤੁਹਾਨੂੰ।
ਐਵਰੀਡੇ ਹੁੰਦੀ ਹੈ meeting?
Every day, every day meeting ਹੋ ਰਹੀ ਹੈ। ਇਹ ਲਗਾਤਾਰ ਦਾ ਮਤਲਬ ਹਫਤਾ ਤੇ ਚੱਲ ਹੀ ਰਹੀ ਹੈ ਲਗਾਤਾਰ। ਕਦੀ ਜ਼ਿਲ੍ਹਾ ਪਰਿਸ਼ਦ ਹੋ ਰਹੀ ਹੈ, ਕੋਈ ਡੀਡੀਪੀ ਆਫਿਸ ਤੋਂ, ਕੋਈ ਡੀਸੀ ਦੀ ਮੀਟਿੰਗ ਹੋ ਰਹੀਆਂ ਨੇ।
ਤੇ ਹੁਣ ਮੀਟਿੰਗ ਅੱਧ ਵਿੱਚ ਛੱਡ ਕੇ ਆ ਜਾਣਗੇ?
ਹਾਂਜੀ।
ਹੁਣ ਮੀਟਿੰਗ ਅੱਧ 'ਚ ਛੱਡ ਕੇ ਆ ਜਾਣਗੇ?
ਨਹੀਂ, ਆ ਗਿਆ, ਮੈਨੂੰ ਫੋਨ ਆ ਗਿਆ ਕਿ ਆਪਾਂ ਆ ਰਹੇ ਹਾਂ ਦਫ਼ਤਰ ਤੇ ਪਬਲਿਕ ਡੀਲ।
ਕਿੰਨੇ ਟਾਈਮ ਨਾਲ ਤੁਹਾਨੂੰ ਫੋਨ ਆਇਆ?
ਮੈਨੂੰ ਹੋ ਗਿਆ ਕੋਈ 15 ਕੁ ਮਿੰਟ ਹੋਈ ਗਿਆ।
15 ਮਿੰਟ ਹੋਏ ਆ, 15 ਮਿੰਟ ਤੋਂ ਪਹਿਲਾਂ ਮੀਟਿੰਗ ਖਤਮ ਹੋਈ ਉੱਥੇ?
ਨਹੀਂ, ਇਹਦੇ ਬਾਰੇ ਨਹੀਂ ਇਹਦੇ ਅਫਸਰਾਂ ਨੂੰ ਪਤਾ।
ਅੱਛਾ, ਆ ਦੱਸ ਦਈਏ ਤਸਵੀਰਾਂ ਤੁਹਾਨੂੰ ਕਿ ਇਹ ਤਸਵੀਰਾਂ ਬੀਡੀਓ ਦਫ਼ਤਰ ਦੀਆਂ ਔਰ ਬੀਡੀਓ ਸਾਹਿਬ ਬਾਰੇ ਗੱਲਬਾਤ ਵੀ ਹੋਈ ਆ। ਜੋ ਇੱਥੇ ਕਲਰਕ ਨੇ, ਉਹਨਾਂ ਨੇ ਦੱਸਿਆ, ਉਹਨਾਂ ਜਾਣਕਾਰੀ ਦਿੱਤੀ ਆ ਕਿ ਬੀਡੀਓ ਸਾਹਿਬ ਬਿਲਕੁਲ 9 ਤੋਂ ਲੈ ਕੇ 5 ਵਜੇ ਤੱਕ ਪਹੁੰਚਦੇ ਆ, ਇੱਥੇ ਬਹਿੰਦੇ ਆ, ਇੱਥੇ 9 ਵਜੇ ਤੋਂ ਲੈ ਕੇ 5 ਵਜੇ ਤੱਕ ਇੱਥੇ ਰੁਕਦੇ ਆ ਔਰ ਪੂਰਾ ਲੋਕਾਂ ਦਾ ਕੰਮ ਕੀਤਾ ਜਾਂਦਾ। ਪਰ ਲੇਕਿਨ ਦੱਸ ਦਈਏ ਕਿ ਲੋਕਾਂ ਵੱਲੋਂ ਸਾਨੂੰ ਕਾਲਾਂ ਕੀਤੀਆਂ ਜਾਂਦੀਆਂ, ਅਸੀਂ ਰਿਕਾਰਡਿੰਗਾਂ ਪ੍ਰੂਫ ਸਾਡੇ ਕੋਲ ਨੇ। ਔਰ ਫਿਰ ਅਸੀਂ ਜਾਣਕਾਰੀ ਇਹ ਵੀ ਦੇ ਦਈਏ ਕਿ ਬਹੁਤ ਸਾਰੇ ਉਹ ਸਰਪੰਚ, ਪਿੰਡਾਂ ਦੇ ਪੰਚ ਇੱਥੇ ਪਹੁੰਚਦੇ ਆ ਔਰ ਕਈ ਵਾਰ ਇੱਥੇ ਪਹੁੰਚ ਕੇ ਵੇਖਦੇ ਆ ਕਿ ਬੀਡੀਓ ਸਾਹਿਬ 9 ਤੋਂ 11 ਵਜੇ ਤੱਕ ਇੱਥੇ ਨਹੀਂ ਪਹੁੰਚਦੇ ਔਰ ਲੰਬਾ ਸਮਾਂ ਲੋਕਾਂ ਨੂੰ ਵੇਟਿੰਗ ਕਰਨੀ ਪੈਂਦੀ ਆ। ਔਰ ਇੱਥੇ ਦੱਸਿਆ ਜਾਂਦਾ ਕਿ ਸਾਡੀ ਐਵਰੀ ਡੇ ਜਿਹੜੀ ਆ ਮੀਟਿੰਗ ਚੱਲਦੀ ਆ ਜੀ, ਐਵਰੀ ਡੇ ਮੀਟਿੰਗ ਆ, ਜਿਵੇਂ ਕਲਰਕ ਨੇ ਕਿਹਾ। ਹੁਣ ਕਲਰਕ ਸਾਹਿਬ ਕੀ ਸੱਚਾਈ ਦੱਸਦੇ ਆ ਕਿ ਵਾਕਈ ਮੀਟਿੰਗਾਂ ਐਵਰੀ ਡੇ ਆ ਇਹ ਬੀਡੀਓ ਸਾਹਿਬ ਦੀਆਂ। ਜੇ ਬੀਡੀਓ ਸਾਹਿਬ ਦੀ ਐਵਰੀ ਡੇ ਮੀਟਿੰਗ ਹੈ ਤਾਂ ਐਸਡੀਐਮ ਸਾਹਿਬ ਤਾਂ ਰੋਜ਼ ਬਹਿੰਦੇ ਆ, ਉਹਨਾਂ ਦੀ ਤਾਂ ਐਵਰੀ ਡੇ ਅਸੀਂ ਵੇਖੀ ਆ ਨਹੀਂ। ਸਮਾਂ ਜਿਹੜਾ ਉਹ ਮੈਚ ਨਹੀਂ ਖਾਂਦਾ, ਕਿਉਂਕਿ ਸਮਾਂ ਐਸਡੀਐਮ ਸਾਹਿਬ ਵੀ ਕੱਢਦੇ ਆ, ਤਹਿਸੀਲਦਾਰ ਸਾਹਿਬ ਵੀ ਕੱਢਦੇ ਆ, ਲੇਕਿਨ ਬੀਡੀਓ ਸਾਹਿਬ ਦਾ ਸਮਾਂ ਥੋੜ੍ਹਾ ਜਿਹਾ ਇਸੇ ਤਰ੍ਹਾਂ। ਹੁਣ ਇੱਥੇ ਸਰਪੰਚ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਇਹ ਹਾਂਜੀ ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਇਹ ਕਿੰਨੇ ਕੁ ਸਮੇਂ ਤੋਂ ਤੁਸੀਂ ਇੱਥੇ ਆਉਂਦੇ ਹੋ? ਕੀ ਕਹਿਣਾ ਚਾਹੁੰਦੇ ਹੋ?
ਮੈਂ ਕਿਹਾ ਕਿ ਇਹ ਆਪਣੇ ਬੀਡੀਓ ਸਾਹਿਬ ਨੇ ਸਾਡੇ ਚੱਕਰ ਤੇ ਚੱਕਰ ਹੀ ਮਰਾਉਂਦੇ ਆ, ਨਾ ਸਾਡਾ ਕੋਈ ਪਿੰਡ ਦਾ ਕੋਈ ਕੰਮ ਬਣੇ ਇਹਦਾ। ਜੇ
ਨਹੀਂ, ਬੀਡੀਓ ਸਾਹਿਬ ਤੁਹਾਨੂੰ ਕਿੰਨੇ ਟਾਈਮ ਨਾਲ ਇੱਥੇ ਮਿਲਦੇ ਆ?
ਇੱਥੇ ਨਹੀਂ ਮਿਲੇ।
ਇੱਥੇ ਨਹੀਂ ਮਿਲਦੇ?
ਨਹੀਂ ਮਿਲਦੇ।
ਕਿੰਨੇ ਟਾਈਮ ਨਾਲ, ਕਿੰਨੀ ਕੁ ਵਾਰ ਤੁਸੀਂ ਇੱਥੇ ਆਏ ਹੋ? 9 ਤੋਂ 11 ਵਜੇ ਤੱਕ ਤੁਹਾਨੂੰ ਕਦੀ ਮਿਲੇ?
ਭਾਜੀ, ਅਸੀਂ ਕੱਲ੍ਹ ਵੀ ਆ ਕੇ ਚੱਲ ਗਏ ਆ ਤੇ ਅੱਜ ਵੀ ਆ ਕੇ ਅਸੀਂ ਜਾਣ ਵਾਲਾ ਹੀ ਕੰਮ ਹੋ ਗਿਆ ਬਸ।
ਤੇ ਅੱਜ ਵੀ ਇੱਥੇ ਹੈ?
ਅੱਜ ਵੀ ਇੱਥੇ ਆ।
ਤੇ ਕਲਰਕ ਸਾਹਿਬ ਦਾ ਦੱਸਣਾ ਵੀ ਉਹਨਾਂ ਦੀ ਕੋਈ ਮੀਟਿੰਗ ਚੱਲ ਰਹੀ ਹੈ, ਕੀ ਇਸ ਤਰ੍ਹਾਂ ਕੁਝ? ਜੀ ਜੀ, welcome. ਇੱਕ ਮਿੰਟ ਜੀ, ਹਾਂ, ਕੀ ਕਹਿਣਾ ਚਾਹੁੰਦੇ?
ਮੈਂ ਪੰਚਾਇਤ ਅਫਸਰ, ਆ ਜਾਓ।
ਆਓ ਜੀ, ਆਓ। ਨਹੀਂ, ਤੁਸੀਂ ਵੀ ਜਾਣਕਾਰੀ ਥੋੜ੍ਹੀ ਜਿਹੀ ਦੇ ਦਿਓ। ਬੀਡੀਓ ਸਾਹਿਬ, ਇੱਕ ਮਿੰਟ, ਬੀਡੀਓ ਸਾਹਿਬ ਇਹ ਕਿੰਨੇ ਕੁ ਵਜੇ ਨਾਲ ਆਉਣਗੇ?
ਬੀਡੀਓ ਸਾਹਿਬ ਆ ਜਾਣਗੇ ਅੱਧੇ ਘੰਟੇ, ਏਡੀਸੀ ਦਫ਼ਤਰ ਹੀ।
ਅੱਛਾ, ਏਡੀਸੀ ਦਾ ਦਫ਼ਤਰ ਹੈ, ਮੀਟਿੰਗ ਸੀਗੀ?
ਹਾਂਜੀ, ਹਾਂਜੀ।
ਤੁਹਾਡੇ ਧਿਆਨ 'ਚ ਸੀ?
ਹਾਂਜੀ, ਹਾਂਜੀ।
ਨੋਟੀਫਿਕੇਸ਼ਨ ਹੈਗੀ ਉਹਦੀ?
ਹਾਂਜੀ, ਹਾਂਜੀ, ਮਿਲ ਜਾਏਗਾ ਸਭ ਕੁਝ।
ਜਿਹੜੀ ਮੀਟਿੰਗ? ਅੱਛਾ, ਤੇ ਕੱਲ੍ਹ ਵੀ ਇਹ ਜਿਵੇਂ ਇਹ ਨਾ ਦੱਸਿਆ ਵੀ ਕੱਲ੍ਹ 9 ਤੋਂ 11 ਵਜੇ ਤੱਕ ਇੱਥੇ ਬੀਡੀਓ ਸਾਹਿਬ ਨਹੀਂ ਸੀ ਆਏ, ਉਹ ਕੀ ਕਰ?
ਨਹੀਂ, ਬੀਡੀਓ ਸਾਹਿਬ ਆਏ ਦੇ ਕੱਲ੍ਹ।
ਕੱਲ੍ਹ ਆਏ ਸੀ? ਕਿੰਨੇ ਟਾਈਮ ਨਾਲ ਆਏ ਸੀ?
ਕੱਲ੍ਹ ਜਲਦੀ ਆ ਗਏ ਦੇ ਮੀਟਿੰਗ ਕਰਕੇ।
ਬੀਡੀਓ ਸਾਹਿਬ ਤਾਲਾ ਲਗਾ ਕੇ ਜਾਂਦੇ ਆ ਆਪਣੇ ਰੂਮ ਨੂੰ, ਤੁਹਾਡੇ ਧਿਆਨ 'ਚ ਹੈ?
ਨਹੀਂ, ਕੋਈ ਤਾਲਾ ਨਹੀਂ ਲਾਇਆ ਹੁੰਦਾ ਜੀ, ਖੁੱਲ੍ਹਾ ਹੁੰਦਾ।
ਰੂਮ ਨੂੰ ਤਾਲਾ ਲਗਾ ਕੇ ਜਾਂਦੇ ਆ, ਤੁਹਾਡੇ ਧਿਆਨ 'ਚ ਆ, ਕਦੀ ਵੇਖਿਆ ਤੁਸੀਂ?
ਨਹੀਂ, ਨਹੀਂ, ਤਾਲਾ ਨਹੀਂ।
ਜੇ ਅਸੀਂ ਫੋਟੋਆਂ ਦੱਸ ਦਈਏ?
ਟਾਈਮ ਆ ਜਾਂਦਾ ਅੱਜ ਕੱਲ੍ਹ ਮੋਬਾਈਲਾਂ ਤੇ ਫੋਟੋ ਦਾ, ਜਦੋਂ ਫੋਟੋ ਸ਼ੂਟ ਕਰੀਏ ਨਾ, ਉਹਦਾ ਟਾਈਮ ਆ ਜਾਂਦਾ, ਕਿੰਨੇ ਟਾਈਮ ਨਾਲ ਅਸੀਂ ਫੋਟੋ ਜਿਹੜੀ ਆ ਉਹ ਲਈ ਆ। ਤਾਂ ਉਸ ਵੇਲੇ ਤੁਸੀਂ ਕੀ ਕਹੋ?
ਨਹੀਂ, 9 ਵਜੇ ਤੋਂ ਤਾਲਾ ਤੋਂ ਨਾ ਦਫ਼ਤਰ ਤਾਂ ਖੁੱਲ੍ਹ ਜਾਂਦਾ ਨਾ।
ਨਹੀਂ ਖੁੱਲਦਾ ਨਾ, ਅਸੀਂ ਤਾਂ ਗੱਲ ਕਰ ਲੋਕਾਂ ਦਾ ਕਹਿਣਾ ਹੈ, ਲੋਕ ਸਾਨੂੰ ਫੋਟੋਆਂ ਭੇਜ।
ਨਹੀਂ, ਤਾਲਾ ਤੇ ਉਹਨਾਂ ਦਫ਼ਤਰ ਨਹੀਂ ਨਹੀਂ, ਇਹੋ ਜਿਹੀ ਗੱਲ ਨਹੀਂ, 9 ਵਜੇ।
ਤੇ ਲੋਕਾਂ ਦੇ ਕੰਮ ਹੋ ਰਹੇ ਆ ਇਸ ਦਫ਼ਤਰ ਵਿੱਚ?
ਬਿਲਕੁਲ ਸਹੀ ਹੋ ਰਿਹਾ।
ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵਧੀਆ ਕੰਮ ਹੋ ਰਿਹਾ ਲੋਕਾਂ ਦੇ।
ਤੁਹਾਡੇ ਵੱਲੋਂ ਵੀ ਕੀਤੇ ਜਾ ਰਹੇ ਆ?
ਹਾਂਜੀ, ਹਾਂ, ਹੁਣੇ ਮੀਟਿੰਗ ਕੀਤੀ ਹੈ ਜੀ ਗ੍ਰਾਮ ਪੰਚਾਇਤ ਭਰਥਾਂ ਦੀ।
ਅੱਛਾ, ਭਰਥ ਗ੍ਰਾਮ ਪੰਚਾਇਤ ਦੀ ਮੀਟਿੰਗ ਕੀਤੀ ਹੈ।
ਹੁਣੇ ਕੀਤੀ ਹੈ ਜੀ।
ਤੇ ਹੁਣ ਬੀਡੀਓ ਸਾਹਿਬ ਕਿੰਨੇ ਸਮੇਂ ਤੱਕ ਪਹੁੰਚ ਰਹੇ ਆ?
ਵੱਧ ਤੋਂ ਵੱਧ 15, ਅੱਧੇ ਅੱਧੇ ਘੰਟੇ ਦੇ ਵਿੱਚ ਵਿੱਚ ਆ ਜਾਣਾ।
ਬੀਡੀਓ ਸਾਹਿਬ ਦੀ ਮੀਟਿੰਗ ਹੈਗੀ ਸੀ ਅੱਜ?
ਹਾਂਜੀ, ਅੱਜ ਦੋ ਸੀ ਮੇਰੇ ਖਿਆਲ। ਪਹਿਲਾਂ ਡੀਡੀਪੀਓ ਦਫ਼ਤਰ, ਉਸ ਤੋਂ ਬਾਅਦ ਏਡੀਸੀ ਦਫ਼ਤਰ।
ਦੋ ਮੀਟਿੰਗਾਂ ਸੀ ਅੱਜ।
ਹਾਂਜੀ।
ਤੇ ਬਾਕੀ ਲੋਕਾਂ ਦੇ ਕੰਮ ਹੋ ਰਹੇ ਆ?
ਹੋ ਰਿਹਾ।
ਤੇ ਇਹ ਜੋ ਲੋਕ ਸਰਪੰਚ ਜੋ ਕਹਿ ਰਹੇ ਆ, ਇਹ ਇਹਨਾਂ ਦਾ ਕਹਿਣਾ ਵਾ, ਉਹਨੂੰ ਕਿਵੇਂ ਵੇਖਦੇ ਹੋ?
ਨਹੀਂ, ਕੰਮ ਤਾਂ ਹੋ ਰਿਹਾ ਸਾਰੇ ਦੇ।
ਹਾਂਜੀ ਸਰ, ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਣਾ?
ਰਾਜਦੀਪ ਸਿੰਘ।
ਕੀ ਡਿਊਟੀ ਆਪਣੀ?
ਕਲਾਸ 4।
ਤੇ ਤੁਸੀਂ ਬੀਡੀਓ ਸਾਹਿਬ ਦੇ ਦਫ਼ਤਰ ਕਿੰਨੀ ਕੁ ਟਾਈਮ ਨਾਲ ਲੋਕ ਆ ਜਾਂਦੇ, ਬੀਡੀਓ ਸਾਹਿਬ ਕਿੰਨੇ ਕੁ ਵਜੇ ਪਹੁੰਚਦੇ ਆ?
ਸਰ, ਮੇਰੀ 3 ਦਿਨ ਦਫ਼ਤਰ ਡਿਊਟੀ ਹੈਗੀ ਆ, ਸੋਮਵਾਰ, ਮੰਗਲਵਾਰ, ਬੁੱਧਵਾਰ ਏਡੀਸੀ ਦਫ਼ਤਰ। ਮੇਰੀ ਵੀਰ ਸ਼ੁੱਕਰਵਾਰ ਇੱਥੇ ਆ ਜੀ। ਮੈਂ ਡਾਕ ਡੂਕ ਦੇਣ ਜਾਂਦਾ ਵਾਂ ਤੇ ਮੈਨੂੰ ਡਾਕ ਮਿਲਦੀ ਨਹੀਂ ਟਾਈਮ ਸਿਰ। ਜੇ ਮੈਨੂੰ ਕਹਿੰਦੇ ਆ ਕਿ ਡਾਕ ਦੇ ਆ, ਤੇ ਮੈਨੂੰ ਕਹਿੰਦੇ ਕਿ WhatsApp ਭੇਜਤੀ ਆ, ਤਾਂ ਅਗਲੇ ਬੰਦੇ ਮੈਨੂੰ ਫੋਨ ਕਰਦੇ ਕਿ ਡਾਕ ਨਹੀਂ ਪਹੁੰਚੀ।
ਜੀ।
ਤੇ ਮੈਨੂੰ ਨਹੀਂ ਸਰ ਲੱਗਦਾ, ਜਿੰਦਰੇ ਵਾਲੀ ਜਿਹੜੀ ਗੱਲ ਆ ਹੈ ਸਹੀ ਆ, ਮੈਂ ਝੂਠ ਨਹੀਂ ਬੋਲਦਾ।
ਅੱਛਾ, ਜੰਦਰਾ ਲੱਗਾ ਹੁੰਦਾ?
Yes, yes.
ਅੱਛਾ, ਜੰਦਰਾ ਜਿਹੜਾ ਵਾ ਉਹ ਤੁਸੀਂ ਵੇਖਿਆ?
ਸਰ, ਲੱਗਦਾ ਜਿੰਦਰਾ, ਉਹ ਚੌਂਕੀਦਾਰ ਨੂੰ ਪੁੱਛ ਲਓ, ਮਾਰਦਾ ਸਫਾਈ ਕਰਦਾ।
ਕੌਣ ਹੈ ਚੌਕੀਦਾਰ?
ਆ ਜੀ, ਆ ਚੌਕੀਦਾਰ ਦਫ਼ਤਰ ਬੰਦ ਕਰਦਾ।
ਭਾਜੀ ਆਓ ਇੱਧਰ ਆਓ, ਇੱਧਰ ਆਓ।
ਬਿਆਨ ਲਓ ਇਹਦਾ।
ਅੱਛਾ, ਨਹੀਂ, ਜੰਦਰਾ ਤੁਸੀਂ ਲੱਗਾ ਵੇਖਿਆ?
ਤੁਹਾਨੂੰ ਦੱਸ ਦੇਗਾ, ਸ਼ੀਸ਼ਾ ਕਲੀਅਰ ਕਰਾ।
ਆਓ ਜੀ ਭਾਜੀ। ਬੀਡੀਓ ਸਾਹਿਬ ਜਦੋਂ ਇੱਥੋਂ ਚਲੇ ਜਾਂਦੇ ਆ ਜਾਂ ਕਿਸੇ ਮੀਟਿੰਗ 'ਚ ਜਾਂਦੇ ਆ, ਤਾਂ ਕੀ ਬੀਡੀਓ ਸਾਹਿਬ ਤਾਲਾ ਲਗਾ ਕੇ ਜਾਂਦੇ ਆ ਬਾਹਰ?
ਨਹੀਂ ਸਰ, ਤਾਲਾ ਲਗਾਉਣਾ ਹੁੰਦਾ 5 ਵਜੇ ਤੋਂ ਬਾਅਦ ਸਰ। ਜਦੋਂ ਦਫ਼ਤਰ ਛੁੱਟੀ ਹੋ ਜਾਂਦੀ ਉਸ ਤੋਂ ਬਾਅਦ। ਸਵੇਰੇ 9 ਵਜੇ ਸਾਰੇ ਹੀ ਦਰਵਾਜ਼ੇ ਪੇ ਖੋਲ੍ਹ ਦਿੰਦੇ ਆ।
ਅੱਛਾ।
ਸਰ।
ਤੇ ਬੀਡੀਓ ਸਾਹਿਬ ਦਾ ਦਿਨ ਵੇਲੇ ਤਾਲਾ ਲੱਗਾ ਹੁੰਦਾ 10-11 ਵਜੇ ਨਾ?
ਨਹੀਂ ਸਰ।
ਕਿਉਂ ਭਾਜੀ, ਤੁਸੀਂ ਕੀ ਕਹਿ ਰਹੇ ਹੋ?
ਸਰ, ਤੁਸੀਂ ਮੌਕਾ ਵੇਖ ਸਕਦੇ ਕਿਸੇ ਤਰ੍ਹਾਂ ਕੇ। ਹੁਣ ਤਾਂ ਅੱਜ ਖੁੱਲ੍ਹਾ ਵਾ, ਮੈਂ ਤਾਂ ਅੱਜ ਆਇਆ, ਮੈਂ ਆਲਰੇਡੀ ਛੁੱਟੀ ਤੇ ਆ, ਮੈਨੂੰ ਡਾਕ ਵੱਲੋਂ ਕਿਹਾ, ਠੀਕ ਹੈ ਜੀ, ਮੈਂ ਆਲਰੇਡੀ 2 ਦਿਨ ਛੁੱਟੀ ਦਿੱਤੀ ਦੀ ਆ, ਮੈਂ ਡਾਕ ਵੱਲੋਂ ਕਿਹਾ, ਡਾਕ ਮੈਂ ਲੈਣ ਆਇਆ ਵਾਂ ਤੇ ਮੈਨੂੰ ਅਜੇ ਤੱਕ ਨਾ ਕੋਈ ਕਲਰਕ ਲੱਭਣ ਡਿਆ, ਨਾ ਕੋਈ ਗੱਲ ਆ। ਮੈਂ ਖਲੋਤਾ, ਖੱਜਲ ਖਰਾਬ ਹੀ ਹੋਣਾ ਦਫ਼ਤਰ ਮਲਾਈ, ਮੈਂ ਖੱਜਲ ਖਰਾਬ ਹੋਣਾ, ਬਾਕੀਆਂ ਨੇ ਤੇ ਹੋਣਾ ਹੀ ਆ।
ਇਹ ਕਿਤੇ ਨਾ ਕਿਤੇ ਸੱਚਾਈ ਜਿਹੜੀ ਆ ਉਹ ਸਾਹਮਣੇ ਆ ਰਹੀ ਆ।
ਬਿਲਕੁਲ ਜੀ,
ਤਾਂ ਲੇਕਿਨ ਇਹਨਾਂ ਦਾ ਵੀ ਕਹਿਣਾ, ਜੇ ਕੱਲ੍ਹ ਤੋਂ ਲੈ ਕੇ ਅਸੀਂ ਕੋਈ ਇਹੋ ਜਿਹਾ ਟਾਈਮ, ਬੀਡੀਓ ਸਾਹਿਬ ਕਿੰਨੇ ਵਜੇ ਆਉਂਦੇ ਆ?
ਸਰ, ਬੀਡੀਓ ਸਾਹਿਬ ਸਵੇਰੇ ਆ ਜਾਂਦੇ ਕੋਈ 9:30, 10 ਵਜੇ ਤੱਕ ਆ ਜਾਂਦੇ ਜੀ।
9:30 ਤੇ 10।
ਮੀਟਿੰਗ ਜੇ ਹੋਏ ਨਾ ਸਰ, ਏਡੀਸੀ ਦਫ਼ਤਰ ਮੀਟਿੰਗ ਹੋਏ ਜਾਂ ਡੀਸੀ ਦਫ਼ਤਰ ਹੋਏ, ਫਿਰ ਲੇਟ ਹੋ ਜਾਂਦਾ ਥੋੜ੍ਹੀ ਜੀ। ਉੱਦਾਂ ਕੱਲ੍ਹ ਵੀ ਟਾਈਮ ਇੱਥੇ ਹਾਜ਼ਰੀ, ਪਰਸੋਂ ਵੀ ਹਾਜ਼ਰੀ, ਠੀਕ ਹੈ ਜੀ। ਤੇ ਬਾਕੀ ਸਰ 9:30 ਵਜੇ ਤੱਕ ਆ ਜਾਂਦੇ ਇੱਥੇ ਬੀਡੀਓ ਸਾਹਿਬ।
9:30 ਵਜੇ ਤੱਕ ਇੱਥੇ ਪਹੁੰਚ ਜਾਂਦੇ ਆ ਤੇ 5 ਵਜੇ ਤੱਕ ਫਿਰ ਇੱਥੇ ਬਹਿੰਦੇ ਆ ਬਿਨਾਂ ਮੀਟਿੰਗ ਤੋਂ?
ਹਾਂਜੀ, ਹਾਂਜੀ ਸਰ, 5 ਵਜੇ ਤੱਕ, 5:15 ਵਜੇ ਤੱਕ ਸਰ ਕੰਮ ਕਰਕੇ ਜਾਂਦੇ ਸਰ, ਕੋਈ ਵੀ ਹੋਏ।
ਜੀ। ਉਹ ਚਲੋ ਦੱਸ ਦਈਏ ਕਿ ਇਹ ਤਸਵੀਰਾਂ ਤੁਹਾਨੂੰ ਫੇਰ ਬੀਡੀਓ ਦਫ਼ਤਰ ਦੀਆਂ ਔਰ ਇਹ ਪਾਣੀ ਦੇ ਵਿੱਚ ਆ ਗੰਦਗੀ ਭਰੀ ਹੋਈ ਏ ਔਰ ਗਲਾਸ ਪੀਣ ਨੂੰ ਨਹੀਂ ਹੈ, ਸਫਾਈ ਨਹੀਂ। ਇਧਰ ਦੱਸ ਦਈਏ ਅੱਗੇ ਅਸੀਂ ਤਸਵੀਰਾਂ ਬਾਹਰ ਦੀਆਂ, ਆ ਬਾਹਰ ਦੀਆਂ ਤਸਵੀਰਾਂ, ਆ ਬੀਡੀਓ ਦਫ਼ਤਰ ਦੇ ਹਾਲਾਤ ਨੇ। ਆ ਹਾਲਾਤ ਵੇਖੇ ਜਾਣ ਬੀਡੀਓ ਸਾਹਿਬ ਮੀਟਿੰਗ 'ਚ ਹੁੰਦੇ ਆ ਤਾਂ ਮੀਟਿੰਗ ਵਿੱਚ ਇਹਨਾਂ ਨੂੰ ਕੀ ਮਿਲਦਾ, ਮੀਟਿੰਗ ਵਿੱਚੋਂ ਕੀ ਸਿੱਖ ਕੇ ਆਉਂਦੇ ਆ? ਔਰ ਮੀਟਿੰਗ ਦੇ ਵਿੱਚ ਉੱਚ ਅਧਿਕਾਰੀ ਲਗਾਤਾਰ ਇਹਨਾਂ ਨੂੰ ਬਹੁਤ ਸਾਰੀਆਂ ਹਦਾਇਤਾਂ ਦਿੰਦੇ ਆ, ਬਹੁਤ ਸਾਰੇ ਕੰਮ ਇਹਨਾਂ ਦੇ ਨੇਪਰੇ ਛੱਡਿਆ ਜਾਂਦਾ ਹੈ, ਲੇਕਿਨ ਇਹਨਾਂ ਵੱਲੋਂ ਕੰਮ ਬਿਲਕੁਲ ਨੇਪਰੇ ਨਹੀਂ ਚਾੜਿਆ ਜਾਂਦਾ। ਹੁਣ ਦੱਸ ਦਈਏ ਅੱਗੇ ਤਸਵੀਰਾਂ, ਮੈਂ ਕੈਮਰਾਮੈਨ ਨੂੰ ਕਹਾਂਗਾ ਅੱਗੇ ਆਇਆ ਜਾਵੇ ਕਿ ਆਹ ਜੇਸੀਬੀ ਚਾਹੇ ਕੰਡਮ ਹੈ, ਪੁਰਾਣੀ ਹੈ ਜਾਂ ਕੁਝ ਹੈ, ਆਹ ਕਿਹਨਾਂ ਦੀ ਡਿਊਟੀ ਆ, ਕੌਣ ਇਸ ਨੂੰ ਜੰਗਲ ਦੇ ਵਿੱਚੋਂ ਬਾਹਰ ਕੱਢੇਗਾ? ਆਹ ਤਸਵੀਰਾਂ ਵੇਖੋ ਤੁਸੀਂ ਕਿ ਆਹ ਜੇਸੀਬੀ ਜਿਹੜੀ ਆ ਇਹ ਕਿਵੇਂ ਲੱਗੀ ਆ, ਪੂਰੀ ਵਿੱਚ ਦੱਬੀ ਹੋਈ ਆ। ਕਿਸੇ ਬੀਡੀਓ ਸਾਹਿਬ ਨੇ ਇਸ ਨੂੰ ਬਾਹਰ ਕੱਢਣ ਦੀ ਹਿੰਮਤ ਨਹੀਂ ਕੀਤੀ, ਕਿਸੇ ਨੇ ਇਹ ਨਹੀਂ ਕਿਹਾ ਕਿ ਇਸ ਨੂੰ ਬਾਹਰ ਕੱਢਿਆ ਜਾਵੇ। ਹੁਣ ਇਹ ਦੱਸ ਦਈਏ ਕਿ ਪੂਰੀ ਘਾਹ ਦੇ ਵਿੱਚ ਬਿਲਕੁਲ ਬੰਦ ਹੈ। ਆਹ ਤਸਵੀਰਾਂ ਤੁਸੀਂ ਵੇਖੋ। ਔਰ ਆਹ ਇੱਕ ਕਿਸ਼ਤੀ ਆ, ਪਤਾ ਨਹੀਂ ਪੁਰਾਣੀ ਆ, ਖਰਾਬ ਆ, ਕੀ ਆ। ਜੇ ਕੰਡਮ ਹੁੰਦੀ ਤਾਂ ਕਿਤੇ ਹੋਰ ਹੁੰਦੀ, ਲੇਕਿਨ ਇਸ ਦੇ ਵਿੱਚ ਵੀ ਕਚਰਾ ਸੁੱਟਿਆ ਗਿਆ। ਹੁਣ ਅੱਗੇ ਗੱਲਬਾਤ ਕਰਦੇ ਆ, ਕੌਣ ਕੌਣ ਬਾਹਰ ਖੜਾ ਹੈ, ਕੌਣ ਇੱਥੇ ਆਇਆ ਔਰ ਪਿੰਡਾਂ ਦੇ ਲੋਕ ਕਿੱਥੋਂ ਕਿੱਥੋਂ ਆਏ ਨੇ, ਸਰਪੰਚ ਕਿੱਥੋਂ ਕਿੱਥੋਂ ਆਏ ਨੇ, ਪੂਰੀ ਗੱਲਬਾਤ ਕਰਦੇ ਆ ਔਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਆ। ਵੀਡੀਓ ਤੁਹਾਨੂੰ ਕਿਵੇਂ ਲੱਗੀ ਆ, ਇਸ ਬਾਰੇ ਕਮੈਂਟ ਜ਼ਰੂਰ ਕਰਿਓ ਔਰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ। ਮੈਂ ਕਿਹਾ ਇਹ ਜਿਹੜੀ ਪਬਲਿਕ ਆਈ ਹੈ ਇੱਥੇ, ਪਿੰਡਾਂ ਦੇ ਸਰਪੰਚ ਆਏ ਆ ਬੀਡੀਓ ਦਫ਼ਤਰ ਵਿੱਚ, ਕੀ ਕਾਰਨ ਕੀ ਆ, ਕਿਉਂ ਲੋਕ ਇਕੱਠੇ ਹੋ ਕੇ ਆਏ?
ਜੀ, ਇਹ ਨਾ ਸਾਡੇ ਸਤਿਕਾਰਯੋਗ ਲੋਕਾਂ ਨੇ ਚੁਣੇ ਹੋਏ ਨੁਮਾਇੰਦੇ ਨੇ, ਸਰਪੰਚ ਸਾਹਿਬ ਨੇ। ਇਹਨਾਂ ਦਾ ਕਹਿਣਾ ਸੀ ਕਿ ਸੈਕਟਰੀ ਜਿਹੜੇ ਨੇ ਸਾਨੂੰ 10-10 ਦਿਨ ਹੋ ਗਿਆ ਫੋਨ ਕਰਦੇ, ਪਰ ਸਾਡਾ ਕੰਮ ਨਹੀਂ ਹੋ ਰਿਹਾ। ਬਟ ਬੀਡੀਓ ਸਾਹਿਬ ਨਾਲ ਗੱਲ ਹੋਈ ਆ, ਉਹਨਾਂ ਦੀ ਮੀਟਿੰਗ ਸੀ ਏਡੀਸੀ ਸਾਹਿਬ ਨਾਲ, ਡੀਡੀਪੀਓ ਸਾਹਿਬ ਨਾਲ, ਤੇ ਉਹ ਉੱਥੋਂ ਚੱਲ ਗਏ ਨੇ। ਤੇ ਹੁਣ ਆਪਾਂ ਇਹੀ ਹੈ ਕਿ ਇੱਥੇ ਜਿਹੜੇ ਕਿ ਆਪਾਂ ਬਲਾਕ ਦੇ ਵਿੱਚ ਆਏ ਆ, ਠੀਕ ਹੈ ਜੀ। ਚਲੋ ਅਫਸਰ ਦੇ ਵਿੱਚ ਤੁਹਾਨੂੰ ਪਤਾ ਸਾਡੀ ਸਰਕਾਰ ਦੇ ਵਿੱਚ ਪਿੰਡਾਂ ਦੇ ਵਿੱਚ ਚਾਹੇ ਲੈ ਲਓ ਵਿਕਾਸ ਦੇ ਕਾਰਜਾਂ ਦੇ ਕੰਮ ਲੈ ਲਓ, ਚਾਹੇ ਉਹ ਸ਼ਹਿਰਾਂ ਦੇ ਵਿੱਚ ਲੈ ਲਓ, ਕਿ ਉਹ ਪਹਿਲ ਦੇ ਆਧਾਰ ਤੇ ਕੀਤੇ ਜਾ ਰਹੇ ਨੇ। ਤੇ ਹੁਣ ਸਾਡੇ ਬੀਡੀਓ ਸਾਹਿਬ ਆ ਰਹੇ ਨੇ, ਆਪਾਂ ਉਹਨਾਂ ਨੂੰ ਪੁੱਛਾਂਗੇ ਕਿ ਸੈਕਟਰੀ ਕਿਉਂ ਨਹੀਂ, ਕਿ ਜਿਹੜੇ ਆਹ ਵੇਖੋ ਤੁਹਾਡੇ ਸਾਹਮਣੇ ਦੱਸਾਂ ਕਿ ਇੱਥੇ ਘੱਟੋ ਘੱਟ ਵੀ 30 ਪਿੰਡ ਦੇ ਸਰਪੰਚ ਇੱਥੇ ਨੇ, ਹੈ ਨਾ ਜੀ। ਆਹ ਸਾਡੇ ਬਾਠੋਵਾਲ ਤੋਂ ਨੇ, ਉਹ ਸਾਡੇ ਡੀਡਾ ਸੈਣੀਆਂ ਤੋਂ ਨੇ, ਬਿੱਟੂ ਜੀ ਨੇ ਜਿਹੜੇ ਈਸਾਪੁਰ ਤੋਂ ਨੇ, ਫਿਰ ਸਾਡੇ ਜਗੀਰ ਸਿੰਘ ਜੀ ਨੇ ਡੀਡਾ ਸੈਣੀਆਂ ਤੋਂ, ਫਿਰ ਸਾਡੇ ਬਾਜੀਗਰ ਕੁੱਲੀਆਂ ਤੋਂ, ਬਾਜ਼ੀਗਰ ਪਟੋਇਆ, ਬਾਜ਼ੀਗਰ
ਅੱਛਾ, ਇਹਨਾਂ ਦਾ ਕੀ ਕੋਈ ਕੰਮ ਨਹੀਂ ਹੋ ਰਹੇ ਇਹਨਾਂ ਦੇ? ਕੀ ਚੱਕਰ ਆ? ਬੀਡੀਓ ਸਾਹਿਬ ਇਹਨਾਂ ਨੂੰ ਸਮਾਂ ਨਹੀਂ ਦੇ ਰਹੇ ਜਾਂ ਬੀਡੀਓ ਸਾਹਿਬ ਕੰਮ ਵਾਸਤੇ ਇਹਨਾਂ ਨੂੰ ਕੋਈ ਉਤਸ਼ਾਹਿਤ ਨਹੀਂ ਹੋ ਰਹੇ?
ਜੀ, ਇਹ ਦੇਖੋ ਪਤਾ ਕੀ ਗੱਲ ਆ ਜੀ, ਇਹਨਾਂ ਦਾ ਇੱਕ ਨਾ ਤੁਹਾਨੂੰ ਪਤਾ ਡੋਂਗਲ ਵੈਰੀਫਾਈ ਹੁੰਦੀ ਆ। ਇਹਨਾਂ ਦੀ ਡੋਂਗਲ ਵੈਰੀਫਾਈ ਹੋਣਗੇ ਤੇ ਪਿੰਡਾਂ ਦੇ ਕੰਮ ਸ਼ੁਰੂ ਹੋਣਗੇ, ਠੀਕ ਆ। ਚਲੋ ਬੀਡੀਓ ਸਾਹਿਬ ਤੇ ਬਹੁਤ ਸਾਰੇ ਇਹਨਾਂ ਨੂੰ ਫੋਨ ਕਰਕੇ ਸਾਡੀ ਮਦਦ ਕਰਦੇ, ਬਟ ਜਿਹੜੇ ਸੈਕਟਰੀ ਨੇ ਉਹ ਇਹਨਾਂ ਨੂੰ ਕਦੇ ਕਹਿੰਦੇ ਕਿ ਤੁਸੀਂ ਆਪਣਾ ਪਿਛਲਾ ਹਿਸਾਬ ਦਿਓ, ਫਿਰ ਮੈਂ ਕੰਮ ਸ਼ੁਰੂ ਕਰਨਾ ਹੈ। ਜਿਹੜੇ ਪ੍ਰਬੰਧਕ ਵਾਲਿਆਂ ਦੇ ਨਵੇਂ ਕੀ ਸਰਪੰਚ ਹਿਸਾਬ ਦੇਣਗੇ ਯਾਰ, ਦੱਸੋ ਮੈਨੂੰ। ਹੈਂ, ਜਿਹੜੇ ਵਿਚਾਰੇ ਹੁਣ ਨਵੇਂ ਬਣੇ ਨੇ ਪਿੰਡਾਂ ਵਾਲੇ, ਆਹ ਫੌਜੀ ਵਿਚਾਰਾ ਬਣਿਆ, ਫੌਜ ਦੇਸ਼ ਦੀ ਫੌਜੀ ਬੰਦਾ ਵਾ, ਉਹ ਦੇਸ਼ ਦੀ ਸੇਵਾ ਕਰਕੇ ਆਇਆ, ਠੀਕ ਹੈ ਜੀ, ਦੇਸ਼ ਦੀ ਸੇਵਾ ਕਰਕੇ ਆਇਆ, ਹੁਣ ਉਹ ਆਪਣੇ ਪਿੰਡ ਦੀ ਸੇਵਾ ਕਰ ਰਿਹਾ। ਪਰ ਜਿਹੜੇ ਸੈਕਟਰੀ ਨੇ ਉਹਨੂੰ ਕਹਿ ਰਿਹਾ ਕਦੀ ਸੋਮਵਾਰ ਆ ਜਾਵਾਂਗਾ, ਮੰਗਲਵਾਰ ਆ ਜਾਵਾਂਗਾ। ਜਿਹੜੇ ਯਾਰ ਪ੍ਰਬੰਧਕਾਂ ਨੇ ਸਿਸਟਮ ਕੀਤਾ ਵਾ, ਉਹ ਇਹਨਾਂ ਨੂੰ ਕਿੱਥੋਂ ਪਤਾ ਲੱਗੇਗਾ, ਹੈਂ? ਤੇ ਮੈਂ ਅੱਜ ਆਇਆ ਵਾਂ, ਮੈਂ ਦੁਖੀ ਹੋ ਕੇ ਜੀ, ਦੇਖੋ ਸਾਡੀ ਸਰਕਾਰ ਆ, ਸਰਪੰਚ ਸਾਡੇ ਨੇ, ਜੇ ਮੇਰੇ ਸਰਪੰਚਾਂ ਨੂੰ ਜਾਂ ਸਾਡੇ ਹਲਕੇ ਦੇ ਕਿਸੇ ਨੂੰ ਵੀ ਜੇ ਕਿਸੇ ਕੰਮ ਖਰਾਬ ਹੋਇਆ ਤੇ ਉਹਨੂੰ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਏਗਾ। ਜਾਂ ਤੇ ਕੰਮ ਕਰੋ ਜਾਂ ਚੰਡੀਗੜ੍ਹ ਪੋਸਟਿੰਗ ਕਰਾ ਕੇ ਹੈੱਡਕੁਆਟਰ 'ਚ ਬਹਿ ਜਾਓ, ਜਿਹੜੀ ਸਿੱਧੀ ਗੱਲ ਆ, ਠੀਕ ਹੈ ਜੀ। ਜਿਨ੍ਹਾਂ ਨੇ ਨਹੀਂ, ਮੈਂ ਜਲੂਸ ਕੱਢਾਂਗਾ ਜੀ ਚੰਗਾ, ਠੀਕ ਹੈ ਜੀ। ਜਿਹੜੇ ਅਫਸਰ ਜਿਨ੍ਹਾਂ ਨੇ ਵੀ, ਮਤਲਬ ਕਿ ਮੈਂ ਤੁਹਾਨੂੰ ਕਹਿ ਦਾਂ ਕਿ ਸਾਡੇ ਜੇ ਸਾਡੇ ਯਾਰ ਲੋਕਾਂ ਨੇ ਇੱਕ ਚੁਣਿਆ ਨੁਮਾਇੰਦਾ ਵਾ, ਲੋਕਾਂ ਨੇ ਚੁਣਿਆ ਸਾਡੀ ਸੇਵਾ ਕਰੇਗਾ, ਤੇ ਜੇ ਤੁਸੀਂ ਉਹਨਾਂ ਨੂੰ ਉਹਨਾਂ ਦੇ ਨਾਲ ਐਪਰੀਸ਼ੀਏਟ ਕਰਕੇ ਉਹਨਾਂ ਦੇ ਨਾਲ ਕੰਮ ਨਹੀਂ ਕਰੋਗੇ, ਉਹ ਕਿੱਦਾਂ ਕੰਮ ਕਰੇਗਾ ਵਿਚਾਰਾ? ਇੱਕ ਵਾਰੀ ਆਏਗਾ, ਦੋ ਵਾਰ, ਤੀਜੀ ਵਾਰੀ ਉਹ ਟੁੱਟ ਕੇ ਘਰ ਬਹਿ ਜਾਏਗਾ। ਠੀਕ ਹੈ ਜੀ। ਹੁਣ ਆਹ ਜਿਹੜੇ ਸਰਪੰਚ ਸਾਹਿਬ ਨੇ, ਇਹਨਾਂ ਨੂੰ ਘੱਟੋ ਘੱਟ ਵੀ ਤੇ ਮੈਂ ਤੁਹਾਨੂੰ ਦੱਸਾਂ ਕਿ ਇਹਨਾਂ ਨੂੰ 2 ਮਹੀਨੇ ਹੋ ਗਿਆ ਆ। ਜਿਹੜੇ ਇੱਕ ਇੱਥੇ ਸੁਖਦੇਵ ਉਹ ਸੀ, ਕੀ ਨਾਮ ਆ, ਪੰਚਾਇਤ ਸੈਕਟਰੀ, ਉਹ ਕਹਿੰਦਾ ਮੈਂ ਪਿਛਲਾ ਤੇਰੇ ਕੋਲ ਲੈਣਾ ਵਾ, ਫੇਰ ਮੈਂ ਕੰਮ ਸ਼ੁਰੂ ਕਰਨਾ ਵਾ। ਤੇ ਜਿਹੜਾ ਦੂਜਾ ਸੀ ਉਹ ਕਹਿੰਦਾ
ਪਿਛਲੇ ਦੇ ਪ੍ਰਬੰਧਕ ਜਿਹੜੇ ਆ ਉਹ ਸੈਕਟਰੀ ਲੱਗੇ ਪਏ ਸੀ, ਤੇ ਹਿਸਾਬ ਇਹਨਾਂ ਕੋਲ ਕਾਹਦਾ ਏ?
ਵੇਖੋ, ਉਹੀ ਤੇ ਕਹਿ ਰਹੇ ਆ ਕਿ ਇਹਨਾਂ ਨੂੰ ਕੋਈ ਕੀ ਹਿਸਾਬ ਲਵੋਗੇ? ਉਹ ਕਹਿੰਦੇ ਯਾਰ ਅਸੀਂ ਤਾਂ ਹੁਣ ਤੁਸੀਂ ਹੁਣ ਦਾ ਮਤਾ ਪਵਾ ਕੇ ਹੁਣ ਦੀ ਜ਼ਿੰਮੇਵਾਰੀ ਲਓ, ਅਸੀਂ ਕੰਮ ਸ਼ੁਰੂ ਕਰਦੇ ਹਾਂ। ਠੀਕ ਹੈ ਜੀ। ਪਹਿਲਾਂ ਤੁਹਾਨੂੰ ਪਤਾ ਹੋਏਗਾ, ਨਹੀਂ ਤੇ ਆਰਟੀਆਈ ਪਾ ਕੇ ਹੁਣੇ ਨਿਕਲ ਜਾਂਦਾ ਸਾਰਾ ਕੁਝ। ਠੀਕ ਹੈ ਜੀ। ਵੇਖੋ, ਮੈਂ ਇੱਥੇ ਤੁਹਾਡੇ ਕੋਲ ਆਇਆ ਵਾਂ।
ਬੀਡੀਓ ਸਾਹਿਬ ਇਹਨਾਂ ਦੀ ਸੁਣਵਾਈ ਕਿਉਂ ਨਹੀਂ ਕਰਦੇ?
ਬੀਡੀਓ ਸਾਹਿਬ ਵੇਖੋ, ਹੁਣ ਤੇ ਉਹ ਨਾ ਮੀਟਿੰਗ ਦੇ ਵਿੱਚ ਸੀ।
ਨਹੀਂ, ਐਵਰੀਡੇ ਕਹਿੰਦੇ ਮੀਟਿੰਗਾਂ ਹੀ ਚੱਲਦੀਆਂ ਵਾ, ਜਿਵੇਂ
ਉਹੀ ਤੇ ਗੱਲ ਆ, ਐਵਰੀਡੇ ਮੀਟਿੰਗ। ਵੇਖੋ, ਹੁਣ ਐਸਡੀਐਮ ਸਾਹਿਬ ਨੇ, ਡੀਸੀ ਸਾਹਿਬ ਨੇ ਆਪਣੇ ਦਫ਼ਤਰ 'ਚ ਬਹਿੰਦੇ, ਲੋਕ ਦੇ ਕੰਮਾਂ ਦੇ ਵਾਸਤੇ ਉਹਨਾਂ ਨੂੰ ਕੰਮ ਦਿੰਦੇ ਨੇ, ਠੀਕ ਹੈ। ਪਬਲਿਕ ਸਰਵੈਂਟ ਦਾ ਮਤਲਬ ਕੀ ਹੈ ਜੀ? ਪਬਲਿਕ ਸਰਵੈਂਟ ਦਾ ਮਤਲਬ ਆ ਲੋਕਾਂ ਦੇ ਨੌਕਰ, ਠੀਕ ਹੈ। ਤੇ ਸੈਕਟਰੀ ਦਾ ਮਤਲਬ ਕੀ ਹੈ ਕਿ ਪਿੰਡ ਦਾ ਸਰਪੰਚ, ਸਰਪੰਚ ਦੇ ਨਾਲ ਸਹਿਯੋਗ ਕਰਨ ਵਾਲਾ ਬੰਦਾ, ਨਾ ਕਿ ਉਹ ਮਾਲਕ, ਠੀਕ ਹੈ ਜੀ। ਉਹ ਇਹਨਾਂ ਦੇ ਨਾਲ ਮੈਂ ਜੀ ਸਿੱਧੀ ਗੱਲ ਤੁਹਾਡੇ ਚੈਨਲ ਰਾਹੀਂ ਕਹਿ ਦਾਂ ਕਿ ਮੇਰੇ ਪਿੰਡਾਂ ਦਾ ਵਿਕਾਸ ਮੈਂ ਨਾ ਤੇ ਰੁਕਣ ਦੇਣਾ ਜੇ, ਤੇ ਨਾ ਹੀ ਸਰਦਾਰ ਭਗਵੰਤ ਸਿੰਘ ਮਾਨ, ਅਰਵਿੰਦ ਕੇਜਰੀਵਾਲ, ਅਮਨ ਅਰੋੜਾ ਜੀ ਜਿਹੜੇ ਸਾਡੇ ਪ੍ਰਧਾਨ ਨੇ, ਸ਼ੈਰੀ ਕਲਸੀ ਜੀ, ਇਹਨਾਂ ਦੇ ਸਾਫ਼ ਜਿਹੜੇ ਨੇ ਇਹਨਾਂ ਦੇ ਨਿਰਦੇਸ਼ਾਂ ਉੱਤੇ ਕੰਮ ਹੋ ਰਿਹਾ, ਸਰਦਾਰ ਭਗਵੰਤ ਸਿੰਘ ਮਾਨ ਦੇ ਨਿਰਦੇਸ਼ਾਂ ਤੇ ਕੰਮ ਹੋ ਰਿਹਾ। ਇਹ ਜਿਹੜਾ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ ਜੀ, ਤੇ ਨਾ ਹੀ ਮੈਂ ਕਰਨਾ ਵਾ, ਠੀਕ ਹੈ ਜੀ। ਹੁਣ ਤੁਸੀਂ ਇੱਥੇ ਆਏ ਹੋ, ਠੀਕ ਹੈ ਜੀ, ਸਾਡੇ ਇੱਥੇ ਨਾਲ ਸਾਡੇ ਜਿਹੜੇ ਇੱਥੋਂ ਦੇ ਸੈਕਟਰੀ ਸਾਹਿਬਾਨ ਨੇ, ਚਾਹੇ ਕਲਰਕ ਸਾਹਿਬਾਨ ਨੇ, ਸਾਰੇ ਇੱਥੇ ਜੁੜੇ ਹੋਏ ਨੇ, ਠੀਕ ਹੈ ਜੀ। ਹੁਣ ਮੈਂ ਵੀ ਤੁਹਾਡੇ ਸਾਹਮਣੇ ਹਜੇ ਆਇਆ ਹੀ ਹਾਂ, ਹੁਣ ਕਰਦੇ ਹਾਂ ਗੱਲਬਾਤ ਜੀ ਇਹਨਾਂ ਨਾਲ ਕਿ ਕੀ ਪ੍ਰੋਬਲਮ ਆ।
ਆ ਦੱਸ ਦਈਏ ਤਸਵੀਰਾਂ ਤੁਹਾਨੂੰ ਕਿ ਅਸੀਂ ਇਸ ਵੇਲੇ ਬੀਡੀਓ ਦਫ਼ਤਰ ਬੈਠੇ ਹਾਂ ਔਰ ਬੀਡੀਓ ਦਫ਼ਤਰ ਦੀ ਤਸਵੀਰਾਂ ਦੱਸ ਦਈਏ ਕਿ ਜੇ ਸਾਰੇ ਸਰਪੰਚ ਇੱਥੇ ਆਏ ਨੇ, ਜੇ ਸਰਪੰਚਾਂ ਦੀਆਂ ਕੋਈ ਮਜਬੂਰੀਆਂ ਵੀ ਹੋ ਸਕਦੀਆਂ, ਕੰਮ ਵੀ ਹੋ ਸਕਦਾ, ਛੱਡ ਕੇ ਇੱਥੇ ਪਹੁੰਚਦੇ ਆ, ਐਵਰੀਡੇ ਇੱਥੇ ਆਉਂਦੇ ਆ, ਲੇਕਿਨ ਬੀਡੀਓ ਸਾਹਿਬ ਵੱਲੋਂ ਪੂਰਾ ਇਹਨਾਂ ਨੂੰ ਸਾਥ ਨਹੀਂ ਦਿੱਤਾ ਜਾਂਦਾ, ਸਹਿਯੋਗ ਨਹੀਂ ਦਿੱਤਾ ਜਾਂਦਾ। ਔਰ ਅੱਜ ਦੱਸ ਦਈਏ ਕਿ ਯੁਵਾ ਨੌਜਵਾਨ ਅੰਗਰੇਜ਼ ਸਿੰਘ ਇੱਥੇ ਪਹੁੰਚਿਆ ਔਰ ਸਾਰੇ ਸਰਪੰਚਾਂ ਦੇ ਨਾਲ ਪਹੁੰਚਿਆ ਔਰ ਸਾਰੇ ਸਰਪੰਚਾਂ ਦਾ ਸਾਥ ਲੈ ਕੇ ਇੱਥੇ ਬੀਡੀਓ ਸਾਹਿਬ ਦੇ ਕੋਲੋਂ ਬਿਲਕੁਲ ਕਲੀਅਰ ਗੱਲ ਕੀਤੀ ਜਾਵੇਗੀ ਕਿ ਇਹਨਾਂ ਸਰਪੰਚਾਂ ਦੀਆਂ ਜ਼ਿੰਮੇਵਾਰੀਆਂ ਕੀ ਆ ਔਰ ਪਹਿਲਿਆਂ ਸਰਪੰਚਾਂ ਦੇ ਹਿਸਾਬ ਕਿੰਨੇ ਰੱਖਣੇ ਸੀ, ਬੀਡੀਓ ਸਾਹਿਬ ਨੇ ਰੱਖਣੇ ਸੀ, ਸੈਕਟਰੀ ਨੇ ਰੱਖਣੇ ਸੀ ਜਾਂ ਇਹਨਾਂ ਸਰਪੰਚਾਂ ਨੇ ਰੱਖਣੇ ਸੀ ਜਿਹੜੇ ਪਹਿਲਾਂ ਬਣੇ ਨਹੀਂ ਸੀ। ਹੁਣ ਇਹਨਾਂ ਨੂੰ ਕਿਹਾ ਜਾਂਦਾ ਕਿ ਅਜੇ ਹਿਸਾਬ ਨਹੀਂ ਸਾਡੇ ਕੋਲ ਆਇਆ, ਅਜੇ ਹਿਸਾਬ ਪਿਛਲਾ ਨਹੀਂ ਮਿਲ ਰਿਹਾ, ਅਗਲੀ ਜ਼ਿੰਮੇਵਾਰੀ ਤੁਹਾਨੂੰ ਨਹੀਂ ਦੇਣੀ। ਪਤਾ ਨਹੀਂ ਸਰਕਾਰਾਂ ਦੇ ਕਾਨੂੰਨ ਕੀ ਆ। ਜੇ ਬਦਲਾਅ ਵਾਲੀ ਸਰਕਾਰ ਹੈ ਤਾਂ ਬਦਲਾਅ ਵਾਲੀ ਸਰਕਾਰ ਦੇ ਵਿੱਚੋਂ ਹੀ ਅੰਗਰੇਜ਼ ਸਿੰਘ ਆਏ ਨੇ ਔਰ ਅੰਗਰੇਜ਼ ਸਿੰਘ ਦੱਸ ਰਹੇ ਆ ਕਿ ਇੱਥੇ ਸਰਪੰਚਾਂ ਨਾਲ ਕਿਤੇ ਨਾ ਕਿਤੇ ਨਜਾਇਜ਼ ਹੋ ਰਹੀ ਹੈ। ਹੁਣ ਅਗਲੀ ਗੱਲਬਾਤ ਬੀਡੀਓ ਸਾਹਿਬ ਤੋਂ ਵੀ ਸੁਣਦੇ ਆ, ਕੀ ਕਹਿਣਾ ਚਾਹੁੰਦਾ ਬੀਡੀਓ ਸਾਹਿਬ, ਕੀ ਕਹਿਣਾ ਚਾਹੁੰਦੇ ਨੇ ਔਰ ਕੀ ਇਹਨਾਂ ਨੂੰ ਆਸ਼ਵਾਸਨ ਦਿੰਦੇ ਨੇ ਔਰ ਸਮੇਂ ਦੀ ਵੀ ਗੱਲ ਕਰਾਂਗੇ ਕਿ ਸਮੇਂ ਨਾਲ ਇੱਥੇ ਟਾਈਮ ਨਾਲ ਡਿਊਟੀ ਆਉਂਦੇ ਜਾਂ ਨਹੀਂ ਆਉਂਦੇ। ਪੂਰੀਆਂ ਗੱਲਾਂ ਬਾਤਾਂ ਕਰਾਂਗੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮੈਮ, ਕਿੰਨੇ ਤੋਂ ਕਿੰਨੇ ਵਜੇ ਤੱਕ ਤੁਸੀਂ ਇੱਥੇ ਡਿਊਟੀ ਕਰਦੇ ਹੋ?
ਡਿਊਟੀ ਤੇ 9 ਤੋਂ 5 ਹੀ ਹੁੰਦੀ ਹੈ ਜੀ। ਗੁਰਦਾਸਪੁਰ ਮੇਰੀਆਂ ਜਦੋਂ ਮੀਟਿੰਗਾਂ ਹੋਣ ਤੇ ਫਿਰ ਮੈਂ ਉੱਥੇ ਆਪਣੇ ਅਫਸਰਾਂ ਕੋਲ ਮੀਟਿੰਗ ਤੇ ਜਾਣਾ ਹੁੰਦਾ। ਤੁਸੀਂ ਪੁੱਛ ਸਕਦੇ ਹੋ, ਡੀਡੀਪੀਓ ਸਾਹਿਬ ਕੋਲ ਸੀਗੀ ਮੈਂ, ਫਿਰ ਏਡੀਸੀ ਦਫ਼ਤਰੋਂ ਹੀ ਹੁਣੇ ਆਈ।
ਤੇ ਇੱਥੇ ਸਰਪੰਚ ਜਿਹੜੇ ਆ, ਉਹਨਾਂ ਨੂੰ ਕਿਹਾ ਜਾਂਦਾ ਵਾ ਨਵਿਆਂ ਨੂੰ ਕਿ ਤੁਸੀਂ ਆਪਣੇ ਜਿਹੜੇ ਆ ਪਹਿਲਾਂ ਹਿਸਾਬ ਕਿਤਾਬ ਲੈ ਕੇ ਆਓ, ਦੂਸਰੇ ਸਰਪੰਚ ਕੋਲੋਂ ਲੈ ਕੇ ਆਓ। ਇਹ ਨਵੇਂ ਸਰਪੰਚਾਂ ਨੇ ਹਿਸਾਬ ਲੈ ਕੇ ਆਉਣਾ? ਪਹਿਲਾਂ ਤਾਂ ਪ੍ਰਬੰਧਕ ਲੱਗੇ ਹੋਏ ਸੀ।
ਕਿਸੇ ਨੂੰ ਨਹੀਂ ਮੈਂ ਕਿਹਾ ਜੀ, ਮੈਂ ਤੇ ਕਿਸੇ ਨੂੰ ਕੁਛ ਵੀ।
ਇੱਥੇ ਆਮ ਸਰਪੰਚ ਕਹਿ ਰਹੇ ਆ ਕਿ ਸਾਨੂੰ ਕਿਹਾ ਜਾਂਦਾ ਕਿ ਪੁਰਾਣੇ ਸਰਪੰਚ।
ਨਹੀਂ ਜੀ, ਮੈਂ ਨਹੀਂ ਕਿਹਾ ਕਿਸੇ ਨੂੰ ਕੋਈ ਵੀ ਗੱਲ।
ਤੇ ਕਿਉਂ ਜ਼ਿੰਮੇਵਾਰੀਆਂ ਇਹਨਾਂ ਨੂੰ ਕਿਉਂ ਨਹੀਂ ਦਿੱਤੀਆਂ ਜਾ ਰਹੀਆਂ?
ਨਹੀਂ, ਜ਼ਿੰਮੇਵਾਰੀ ਇਹਨਾਂ ਨੇ ਮਤਲਬ ਮੈਂ ਤੇ ਮੈਨੂੰ ਸਾਰਿਆਂ ਨੇ, ਮੇਰੇ ਕੋਲ ਤੇ ਕੋਈ ਨਹੀਂ ਕੰਪਲੇਂਟ ਆਈ, ਪੁੱਛ ਲਓ ਇਹਨਾਂ ਨੂੰ। ਮੈਨੂੰ ਸਰ ਹੋਣਾਂ ਨੇ ਕੱਲ੍ਹ ਫੋਨ ਕੀਤਾ ਵੀ ਸਰਪੰਚ ਮਿਲਣਾ ਚਾਹੁੰਦੇ ਅੰਗਰੇਜ਼ ਹੋਣਾਂ ਨੇ, ਤੇ ਮੈਂ ਇਹਨਾਂ ਨੂੰ ਆਖਿਆ ਵੀ ਕੋਈ ਨਹੀਂ, ਮੈਂ ਆ ਰਹੀ ਹਾਂ ਮੀਟਿੰਗ 'ਚੋਂ ਤੇ ਮੈਂ ਬਿਠਾਓ। ਫਿਰ ਇਹ ਸਰਪੰਚ ਚਲ ਗਏ ਤੇ ਮੈਂ ਇਹਨਾਂ ਨੂੰ ਕਿਹਾ ਵੀ ਭੇਜ ਦਿਓ। ਕੋਈ ਇਹੋ ਜਿਹੀ।
ਮੈਮ, ਤੁਹਾਡੀ ਐਵਰੀਡੇ ਮੀਟਿੰਗ ਹੁੰਦੀ?
ਨਹੀਂ, ਜਦੋਂ ਵੀ ਮਤਲਬ ਅਫਸਰ ਬੁਲਾ ਲੈਣ ਮੈਨੂੰ ਤੇ ਜਾਣਾ ਪੈਣਾ।
ਐਵਰੀਡੇ ਤੇ ਤੁਹਾਡੇ ਆਉਣ ਦਾ ਟਾਈਮ 9 ਤੋਂ 11 ਹੁੰਦਾ, ਇਹ ਕੀ ਕਾਰਨ?
ਨਹੀਂ ਨਹੀਂ, 9 ਤੋਂ 11 ਤੇ ਨਹੀਂ ਜੀ, ਮੈਂ
ਸਾਡੇ ਕੋਲ ਫੋਟੋ ਆ, ਤੁਹਾਡਾ ਤਾਲਾ ਵੀ ਲੱਗਾ ਹੁੰਦਾ।
ਨਹੀਂ ਨਹੀਂ ਜੀ, ਤਾਲਾ ਤੇ ਇਹ ਵਾ ਵੀ ਹੁਣ ਜਦੋਂ ਮੰਨ ਲਓ ਹੈੱਡਕੁਆਟਰ ਤੇ ਆਪਾਂ ਵਾਂ ਤੇ ਫਿਰ ਮੇਰੇ ਕਮਰੇ ਨੂੰ ਤਾਂ ਤਾਲਾ ਲਗਾ, ਇੱਥੇ ਚੌਂਕੀਦਾਰ ਹੈ ਨਹੀਂ।
ਅਲਮਾਰੀ ਨੂੰ ਲਗਾ ਸਕਦੇ ਹੋ, ਇਹਨਾਂ ਨੇ ਕਲਰਕ ਹੈਗਾ ਨਾ ਇੱਥੇ।
ਚਲੋ, ਨਹੀਂ ਨਹੀਂ, ਖੋਲ੍ਹ ਦਿੰਦੇ ਆ ਜੀ, ਓਦਾਂ ਰੋਜ਼ ਥੋੜ੍ਹੀ ਲੱਗਾ ਹੁੰਦਾ ਕਦੀ।
ਵੇਖੇ ਆ ਜੀ, ਅਸੀਂ ਤਾਂ ਸਵਾਲ ਕਰ ਰਹੇ ਹਾਂ।
ਚਲੋ, ਮੈਂ ਚੌਂਕੀਦਾਰ ਹੈ ਨਹੀਂ ਜੀ, ਤਾਂ ਕਰਕੇ ਵੀਰ ਜੀ।
ਤੇ ਬਾਕੀ ਮੇਰਾ ਇੱਕ ਸਵਾਲ ਹੈ ਕਿ ਇਹਨਾਂ ਸਰਪੰਚਾਂ ਨੂੰ ਜ਼ਿੰਮੇਵਾਰੀਆਂ ਜਿਹੜੀਆਂ ਉਹ ਕਿਉਂ ਨਹੀਂ ਦਿੱਤੀਆਂ ਜਾ ਰਹੀਆਂ? ਸਰਪੰਚ ਬਾਰ-ਬਾਰ ਕਹਿ ਰਹੇ ਆ ਕਿ
ਨਹੀਂ, ਮੈਨੂੰ ਦੱਸੋ, ਕਿਸੇ ਨੇ ਲਿਖਤੀ ਦਿੱਤਾ ਜੀ ਵੀ ਸਾਨੂੰ ਨਹੀਂ ਚਾਰਜ ਮਿਲਿਆ? ਮੈਨੂੰ ਪੁੱਛ ਲਓ।
ਲਈਏ?
ਨਹੀਂ, ਕਿਸੇ ਨੇ ਵੀ ਨਹੀਂ ਦਿੱਤਾ ਜੀ, ਨਾ ਮੈਨੂੰ ਕੰਪਲੇਂਟ ਵੀ ਨਹੀਂ ਕਿਸੇ ਨੇ ਕੀਤੀ। ਕੱਲ੍ਹ ਹੀ ਦੀ ਗੱਲ ਹੈ, ਕੱਲ੍ਹ ਹੀ ਇਹਨਾਂ ਨੇ ਦੱਸਿਆ। ਕੱਲ੍ਹ ਮੈਂ ਅੱਜ ਕਰ ਦੇਣੀ ਸ਼ਾਰਟ ਆਊਟ। ਸੁਖਦੇਵ ਸੈਕਟਰੀ ਜਿਹੜਾ ਜੀ ਉਹ ਖਰਾਬ ਕਰ ਰਿਹਾ, ਉਹਦੇ ਵਿਰੁੱਧ ਮੈਂ ਲਿਖਤਾ ਡੀਡੀਪੀਓ ਸਾਹਿਬ ਨੂੰ, ਮੈਂ ਤੁਹਾਨੂੰ ਲੈਟਰ ਵੀ ਦਿਖਾ ਦਿੰਨੀ ਆ ਜੀ। ਉਹੀ ਪ੍ਰੋਬਲਮ।
ਸਰਪੰਚ ਨੇ ਤੁਹਾਨੂੰ ਕੰਪਲੇਂਟ ਨਹੀਂ ਕਰੀ?
ਨਹੀਂ ਨਹੀਂ, ਮੈਨੂੰ ਨਹੀਂ ਕੀਤੀ ਜੀ। ਆਹ ਪੰਜਾਂ ਪਿੰਡਾਂ ਦੀ ਆਈ, ਜਿਹੜਾ ਉਹਨੂੰ ਸਰਕਲ ਦਿੱਤਾ। ਹਾਂਜੀ ਵੀਰ ਜੀ, ਤੁਸੀਂ ਸਾਡੇ ਨਾਲ ਹੀ ਰਹਿੰਦੇ ਹੋ, ਤੁਹਾਨੂੰ ਕਿਹੜਾ ਨਹੀਂ ਪਤਾ ਵੀ ਐਵੇਂ ਤੇ ਕੋਈ ਨਹੀਂ। ਹਾਂਜੀ।